ਮੈਂ ਲਾਇਆ ਪਿਆ ਟਰੈਕਟਰ ਵਧੀਆ ਏ। ਕਿਸੇ ਨੂੰ ਜੌਂਡੀਅਰ ਪਸੰਦ, ਕਿਸੇ ਨੂੰ ਮਹਿੰਦਰਾ ਪਸੰਦ। ਕਿਆ ਬੈਕ ਟੌਰ ਕੈਚ। ਲਓ ਜੀ ਬਾਈ। ਹਾਂਜੀ ਅੰਕਲ ਜੀ, ਕਿਵੇਂ ਆ?
ਕਿੰਨੇ ਦਾ ਨਿਕਲਿਆ ਬਈ ਇਹ?
ਇਹ ਅੰਕਲ, ਇਹ ਮੈਂ ਨਹੀਂ ਪੁੱਛਿਆ ਉਹਨਾਂ ਨੂੰ।
ਕਿਵੇਂ ਅੰਕਲ?
ਓਏ ਬਹੁਤ ਤਕੜੀ ਚੀਜ਼ ਹੈ ਯਾਰ।
ਨਾ ਖੁੱਲਾ ਡੁੱਲਾ
ਜਹਾਜ਼ ਆ ਖੁੱਲਾ ਪਾ ਪਲੇਟਫਾਰਮ ਖੁੱਲਾ, ਸਾਡੇ ਜੌਂਡੀਆਂ ਦਾ ਤਾਂ ਜਮੇ ਔਖਾ ਵਾ।
ਅੰਕਲ ਮੇਰੀ ਗੱਲ ਸੁਣ, ਸਾਡੇ ਗੇਟ ਦੇ ਅੰਦਰ ਤਾਂ ਵੜ ਗਿਆ, ਜਿੱਥੇ ਅੰਦਰ ਲਾਉਣਾ ਤਾਂ ਉੱਥੇ ਛਤਰੀ ਲਾ ਦੀ ਇੰਨਾ ਸਾਡਾ
ਉੱਚਾ ਏ। ਲਓ ਜੀ ਬਾਈ, ਹੁਣ ਪਹਿਲਾ ਲੋਡ ਆਇਆ ਕਿੰਨੇ ਚੱਕਰਾਂ ਪਰ?
ਦੋ ਹਜ਼ਾਰ।
ਰੇਸ ਕਲੱਚ ਦੱਬ।
ਉਹ ਇੱਕੀ ਸੌ ਰੇਸ ਆ।
ਹਾਂ ਚੱਲ ਹੁਣ
ਪੂਰੀ ਇੱਕੀ ਸੌ ਸੌ ਹੀ ਚੱਕਰ ਤੋੜਦਾ ਨੌ ਫੁੱਟੇ Rotaviter ਨੂੰ।
ਲੀਵਰ।
ਥੋੜਾ ਜਿਹਾ ਚੱਕਿਆ ਵਾ।
ਇਹ ਮਿੱਟੀ ਕੱਟ। ਅੱਛਾ, ਤੇ ਦੂਆ ਗੇਰ ਲਾਈਦਾ ਹੁਣ
ਦੂਏ ਨੂੰ ਸੌ ਚੱਕ, ਦੋ ਸੌ ਚੱਕਰ ਤੋੜਦਾ।
ਦੂਏ। ਸਤਿ ਸ੍ਰੀ ਅਕਾਲ ਜੀ ਬਾਈ ਸਾਰੇ ਵੀਰਾਂ ਨੂੰ। ਤੇ ਪਾਰਟੀ ਹੋ ਗਈ, ਮੁਬਾਰਕਾਂ ਹੋ ਗਈਆਂ।
ਅੰਕਲ ਦੇਖ ਨੀਲਾ ਘੋੜਾ ਲਿਆਉਣਾ ਲਾਲ ਘੋੜਾ ਲਿਆਂਦਾ, ਲਾਲ ਲਾਲ ਘੋੜਾ ਲਿਆਂਦਾ ਅੰਕਲ, ਨੀਨਾ ਤੁਸੀਂ ਲਿਆਇਓ।
ਅੰਕਲ ਦੇ ਵਧਾਈ। ਉਹ ਆ ਜਾ ਹੁਣ, ਡੈਮੋ ਰਖਾਣੀ ਐ। ਹਾਂ, ਸਤਿ ਸ੍ਰੀ ਅਕਾਲ ਬੁਲਾਓ ਬਾਈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅੰਕਲ ਵਧਾਈਆਂ ਹੋ ਗਈਆਂ, ਆ ਜਾ।
ਵਧਾਈਆਂ ਭਾਈ, ਵਧਾਈਆਂ ਜਿਹੜੇ ਬਾਈ ਨੇ ਲੱਤਾਂ ਬਹੁਤ ਵਧਾਈਆਂ।
ਅੰਕਲ ਦੇਖਤਾ ਵੀ ਅੱਜ ਫੋਰ ਬਾਈ ਫੋਰ ਤੈਨੂੰ ਇਹਦਾ ਵੀ ਜ਼ੋਰ ਦਿਖਾ ਦੇਣਾ।
ਬਸ ਠੀਕ ਆ।
ਅੰਕਲ ਰਿਸ਼ਤੇਦਾਰਾਂ ਨੇ ਲੱਤਾ ਹੈ,
ਤੂੰ ਨੀਲਾ ਘੋੜਾ ਕਹੀ ਜਾਂਦਾ, ਤੈਨੂੰ ਲਾਲ ਘੋੜਾ ਦਿਖਾਤਾ ਅੱਜ।
ਰਿਸ਼ਤੇਦਾਰਾਂ ਨੇ ਲੱਤਾ ਹੈ ਸਾਰਾ। ਮੈਂ ਕਹਿੰਦਾ ਬਾਰਾਂ ਘੰਟੇ ਚੱਲਿਆ ਟਰਾਲੀ ਮੈਂ।
ਡੈਮੋ ਤੇਰੇ ਖੇਤਾਂ 'ਚ ਕਰਨੀ।
ਆ ਬਾਰਾਂ ਘੰਟੇ ਚੱਲਿਆ ਮਿਲ ਗਿਆ।
ਹਾਂ ਨਾ
ਉਹ ਨਹੀਂ ਚੱਲਿਆ ਬਾਰਾਂ ਘੰਟੇ, ਨਵਾਂ ਏ।
ਨਵਾਂ ਹੈ ਬਾਬਾ, ਹਾਰ ਦੇਖੋ, ਹਾਰ ਪਿਆ
ਮੱਥਾ ਟੇਕਦੇ ਅੰਕਲ ਹੁਣ। ਇਹ ਵੀ ਭਾਈ ਬ੍ਰਾਂਡ ਆ ਆਪਣੀ ਜਗ੍ਹਾ
ਹਾਂਜੀ, ਜੋ ਇਹ punjab ਦਾ ਮੋਹਾਲੀ ਦਾ ਉਹ ਆ ਜਹਾਜ਼।
ਉਹਨਾਂ ਨੂੰ ਅੰਕਲ।
ਮੋਹਾਲੀ ਦਾ ਜਾ। ਅੰਕਲ ਆ ਦੇਖਤਾ ਘੋੜਾ ਵਾਪਰ ਨਵੇਂ ਤਰੀਕੇ ਕੇ ਲਵਾਇਆ ਇਹਨਾਂ ਨੇ, ਘੋੜੇ ਵੀ ਲੱਗੇ ਇਹਨੂੰ।
ਉਹ ਯਾਰ ਇਹ ਠੀਕ ਆ, ਨਾਲੇ ਆਪਣੇ ਵਾਲੇ ਇੰਨੇ ਮੂਹਰੇ ਆਏ ਕੱਢਵੇਂ ਆ, ਇਹ ਲੋਟ ਬਹੁਤ ਆ।
ਹੈਂ ਹਾਂ
ਇਹ ਲੋਡ ਵੀ ਹੈ, ਇੱਕ ਤਾਂ ਦਾ ਬੰਪਰ ਹੈ,
ਭਾਈ ਆ ਪੱਤੀ ਉਹ ਬਹੁਤ ਤਕੜੀ ਲੱਗੀ ਪਈ ਐ।
ਇਹ ਲੋਹਾ ਮੈਂ ਕਹਿੰਦਾ ਕਿੱਥੇ ਲਵਾਇਆ ਹੋਊਗਾ ਇਹ?
ਇਹ ਉਧਰ ਹੀ ਲਵਾਇਆ ਉਹਨਾਂ ਨੇ।
ਆਪਣਾ
ਵਧੀਆ ਲਵਾਇਆ ਪਿਆ ਭਾਈ, ਸਫਾਈ ਦੇ ਲੈ ਪੇਂਟ ਦੀ ਕਿੰਨੀ ਆ।
ਆਕਾਰ ਭਾਈ ਵਾਕਈ ਫਰਕ ਆ, ਇੱਕ ਆਇਆ ਵੀ
ਬਾਕੀ ਹੁਣ ਆ ਬੰਪਰ ਦੇ ਇਹਦੇ ਦੋ ਤਿੰਨ ਨਾਟ ਉੱਥੇ ਹੀ ਰਹਿ ਗਏ ਤੇ।
ਹਾਈ ਲੰਬਾ ਨਹੀਂ ਚਾਹੀਦਾ, ਇੰਨਾ ਹੀ ਚਾਹੀਦਾ ਅੰਕਲ।
ਨਹੀਂ ਆਹ ਊਂ ਆ ਵੀ ਬਹੁਤ ਉਹ ਇੰਨਾ ਚਾਹੀਦਾ ਤਰੀਕੇ ਨਾਲ ਆਤਾ ਬਹੁਤ।
ਹੂੰ
ਅੰਕਲ ਇਹਦੀ ਕਟਾਈ ਬਹੁਤ ਹੈ ਟਰੈਕਟਰ ਦੀ, ਪਤਾ ਨਹੀਂ ਮੈਂ ਸਾਦਾ ਚਲਾਉਂਦਾ, ਪਾਵਰ ਚਲਾਇਆ ਤਾਂ
ਭਾਈ ਛਤਰੀ ਵੀ ਨਵੀਂ ਲਵਾਈ ਆ, ਕੱਲੇ ਲਵਾਈ ਆ।
ਥੱਲੇ ਵਾਲਾ
ਆ ਦੇਖੋ ਜੀ ਅੰਕਲ, ਦੇਤਾ ਬਹਿ ਕੇ ਖੁੱਲਾ ਆਪਣੇ ਵਾਲੇ ਜੌਂਡੀਅਰ ਗਿੱਲ ਤੇ ਡੈਮੋ ਚੈੱਕ ਕਰਨੇ ਦਾ ਫਾਇਦਾ ਤਾਂ ਹੈਗਾ।
ਅੱਛਾ ਅੱਛਾ,
ਉਹਨਾਂ ਨੇ ਛੱਡ ਦਿੱਤੀ ਸੀਲਿੰਗ ਕਰਾਉਣ।
ਲਓ ਜੀ ਬਾਈ। ਹਾਂਜੀ ਅੰਕਲ ਜੀ, ਕਿਵੇਂ ਆ?
ਕਿੰਨੇ ਦਾ ਨਿਕਲਿਆ ਬਈ ਇਹ?
ਇਹ ਅੰਕਲ, ਇਹ ਮੈਂ ਨਹੀਂ ਪੁੱਛਿਆ ਉਹਨਾਂ ਨੂੰ।
ਕਿਵੇਂ ਅੰਕਲ?
ਓਏ ਬਹੁਤ ਤਕੜੀ ਚੀਜ਼ ਹੈ ਯਾਰ।
ਨਾ ਖੁੱਲਾ ਡੁੱਲਾ
ਜਹਾਜ਼ ਆ ਖੁੱਲਾ ਪਾ ਪਲੇਟਫਾਰਮ ਖੁੱਲਾ, ਸਾਡੇ ਜੌਂਡੀਆਂ ਦਾ ਤਾਂ ਜਮੇ ਔਖਾ
ਅੰਕਲ ਮੇਰੀ ਗੱਲ ਸੁਣ, ਸਾਡੇ ਗੇਟ ਦੇ ਅੰਦਰ ਤਾਂ ਵੜ ਗਿਆ, ਜਿੱਥੇ ਅੰਦਰ ਲਾਉਣਾ ਤਾਂ ਉੱਥੇ ਛਤਰੀ ਲਾ ਦੀ ਇੰਨਾ।
ਉੱਚਾ ਏ।
ਸਾਡਾ ਟਰੈਕਟਰ ਤਾਂ ਇੰਨਾ ਕੁ ਲੱਗਦਾ ਮੇਰਾ ਸੋਲਾਂ ਦੇ ਆ।
ਉਹ ਸੋਲਾਂ ਦੇ ਟਾਇਰਾਂ 'ਚ, ਸੋਲਾਂ ਮੂਹਰੇ ਵਾਲੇ, ਨੌ ਪੰਜਾਹ ਚੌਵੀ
ਟਾਇਰ ਬਹੁਤ ਜ਼ਬਰਦਸਤ ਮਾਰਿਆ ਉੱਪਰ ਬਾਈ।
ਇਹ ਜੌਂਡੇ ਨਾਲ ਦੇ ਟਾਇਰ ਆ ਮੂਹਰੇ।
ਆਏ ਹੈ ਨਾ ਹੁਣ Rotaviter ਪਾ ਕੇ ਪਤਾ ਲੱਗੂਗਾ ਵੀ ਜਾਨ ਕਿੰਨੀ ਕੁ।
ਹਾਈ। ਹਾਂ ਨਹੀਂ ਜਾਨ ਤਾਂ ਇਹ ਨਵੀਂ ਤਕਨੀਕ 'ਚ ਆਇਆ ਅੰਕਲ। ਸੀਆਰਡੀ ਆਮਨੇ
ਨਹੀਂ, ਸੀਆਰਡੀ ਨਹੀਂ ਹੈਗਾ, ਸਿੰਪਲ ਸੀਆਰਡੀ ਨਹੀਂ ਲੱਤਾ ਉਹਨਾਂ ਨੂੰ।
ਸੀਆਰਡੀ ਪੁੱਛ ਘੱਟ।
ਉਹ ਯਾਰ ਬਹੁਤ ਵਧੀਆ ਕਰੀ ਨਹੀਂ ਲੱਤਾ
ਹਾਈ
ਲੱਤਾ ਨਹੀਂ
ਕੀ ਵੀ ਮੈਂ ਇੱਕ ਸੀਆਰਡੀ ਨਾਲੋਂ ਇਸ ਚੀਜ਼ ਵਧੀਆ। ਹਾਂ
ਹੂੰ
ਉਹ ਸੀਆਰਡੀ ਚ ਅੰਕਲ ਘਰ ਦਾ ਤੇਲ ਪਾ ਲਿਆ ਜੌਂਡੀਅਰ ਚ, ਸਟਾਰਟ ਹੀ ਨਹੀਂ ਹੋਇਆ, ਸਾਰਾ ਸਾਫ਼ ਕਰਨਾ ਪਿਆ।
ਹਾਂ, ਉਹ ਸੀਆਰਡੀ ਜਿਹੜੀ ਚੀਜ਼ ਹੈ ਨਾ, ਉਹ ਫਿਰ ਜਿਹੜੀ ਚੀਜ਼ ਵਾਸਤੇ ਬਣੀ ਫਿਰ ਉਹੀ ਚੀਜ਼ ਪੈਣੀ ਉਹ ਚ ਸਪੈਸ਼ਲ।
ਜੀ ਨਾ,
ਪਿੱਛੇ ਦੇ ਦੇਖੇ ਜਗਾੜਮੈਂਟ ਕਹੇ ਜਾਏ ਨਿੱਗਰ
ਬਹੁਤ ਜ਼ਬਰਦਸਤ। ਆਹ ਦੇਖ ਲਓ, ਅੱਗੇ ਦੂਏ ਲੋਟਾਉਂ ਤਾਂ ਆ ਥੱਲੇ ਉੱਠੀ ਤੇ ਦੇਤੀ ਕਮਾਣੀ ਦੀ।
ਆ, ਹੇਠਾਂ ਬੱਤੀ ਲੱਗਣ ਲੱਗ ਗਈ।
ਆ ਮੇਰੀ ਗੱਲ ਸੁਣੋ, ਆ ਦੇਖੋ ਜੀ, ਆ ਵੀ ਨਹੀਂ ਖੋਲਿਆ, ਹੁੱਕ ਵੀ ਨਹੀਂ ਪਾਈ ਹਜੇ।
ਪੰਜ ਸੌ ਚਾਲੀ ਪੀਟੀਓ ਨਾ
ਹੁੱਕ ਤਾਂ ਘਰੇ ਪਈ ਐ, ਖੋਲ ਕੇ ਰੱਖ ਦੀ
ਬਾ ਆਉਂਦਾ ਜੱਗਾ ਜਾਉਂਡੀਅਰ ਨਹੀਂ
ਭਾਈ। ਆਹ ਡੰਡੇ ਦਾ ਵੀ ਜਗਾੜ ਵਧੀਆ ਬਣਾਇਆ ਪਿਆ ਗਿਰਨੇ ਤੇ ਕਿ ਨਹੀਂ?
ਆ ਜਮਾਈ ਲੋਟ। ਉਹ ਖਰਚਾ ਹਮਨੇ ਇਹ ਤਾਂ ਤਕਨੀਕ ਆਪਾਂ ਸਾਰੇ ਟਰੈਕਟਰ ਨੂੰ ਇਹ ਲੋੜ ਦਾ।
ਹਾਂ
ਮੈਂ ਜੱਗੇ ਨੂੰ ਕਹਿਣਾ ਹੁਣ ਮੌਜੇ ਆ ਨਾ ਕੋਈ ਪੈਨ ਕੱਢ ਕੇ ਲਾ ਦੇ, ਪੱਕਾ ਕੰਮ।
ਹਾਂ ਦੇਖ ਲੈ, ਨਾ ਗਿਰੇ ਨਾ ਘਰਾਵੇ, ਪਿੰਨ ਕੱਢ ਜਰੇ ਪਾ ਲੈ, ਰੱਸੀ ਦਾ ਕੰਮ ਚੱਕਦਾ।
ਇਹ ਕੰਪਨੀ ਦੀ ਕਰਦਾ ਬਈ।
ਇਹ ਕੰਪਨੀ ਤੋਂ ਆਂਦੀ ਆ।
ਓ ਬਈ ਵਾਹ ਵੀ ਨਹੀਂ ਆਏ ਬੰਨੀ ਜਾਂਦੇ ਰੱਸੀਆਂ।
ਡਬਲ ਡਿਸਟ੍ਰੀਬਿਊਟਰ ਭਾਈ। ਇੱਕ ਹੋਰ ਅੰਕਲ, ਇਹਦਾ ਜੇ ਪਿੱਛੇ ਆ ਪਾਉਣਾ ਨਾ ਆਪਾਂ ਨੇ, ਆਹ ਦੇਤੀ ਇਹਦੀ ਲਿਫਟ ਵਾਲੀ, ਇੱਥੇ ਤੇ ਲਿਫਟ ਉੱਪਰ ਚੱਕ ਲੈ, ਇੱਥੇ ਥੱਲੇ ਕਰ ਲੈ।
ਹਾਂਜੀ,
ਜੇ ਨਾ ਇਹ ਉਹ ਲਾਈ ਇਹਨਾਂ ਨੂੰ,
ਨਹੀਂ, ਇੱਕ ਮਾਡਲ ਬਿਨਾ ਲਿਫਟ ਤੇ ਵੀ ਆਉਂਦਾ।
ਆਹ ਵਧੀਆ ਯਾਰ।
ਜੇਕਣ ਆਪਾਂ ਨੇ ਪਾਉਣੀ ਆ ਪਿੱਛੇ ਤੇ, ਪਿੱਛੇ ਤੇ ਹੀ ਚੱਕ ਹੋ ਜਾਂਦਾ। ਟਾਇਰ ਐਮ ਆਰ ਐਫ
ਐਮ ਆਰ ਐਫ ਦੇ ਟਾਇਰਾਂ ਮੁਰਲੇ ਵੀ ਐ ਵੀ
ਇਹ ਨਹੀਂ ਜਾਂਦੇ ਬਾਈ, ਜਿਹੜੇ ਐਮ ਆਰ ਐਫ ਦੇ ਵਿੱਚ ਚੀਜ਼ ਵਧੀਆ
ਬਾਈ ਲੱਖ ਰੁਪਏ ਦੇ ਉੱਪਰ ਦਾ ਇਹਦੇ ਟਾਇਰੇ ਟਾਇਰ ਆ।
ਕਿੰਨੇ ਸੋਲਾਂ ਦੇ ਟਾਇਰ ਆ ਹਨਾ ਮੂਹਰੇ ਅੰਕਲ ਜੌਂਡੀ ਨੂੰ ਤੁਹਾਡੇ ਵਾਂਗੂ ਵੀ ਇਹ ਕਿ ਬੜੇ ਉਹਨੂੰ
ਸੋਲਾਂ ਨੌ ਅਠਾਈ ਆ ਜੌਂਡੇ।
ਨਹੀਂ, ਉਹਦਾ ਚੌੜਾ ਏ।
ਉਹਨੂੰ ਵੱਡੇ ਮੁੱਕੇ, ਉਹਨੂੰ ਗਿਆਰਾਂ ਨੌ ਚੌਵੀ ਦੇ ਆ।
ਉਹਨੂੰ ਦੋਏ ਹੋਣੇ। ਹਾਂ,
ਇਹ ਕਿੰਨੇ ਐਚ ਵਿੱਚ ਅੱਠ ਸੌ ਪਚਵੰਜਾ?
ਪਤਾ ਨਹੀਂ, ਜੱਗੇ ਨੂੰ ਪਤਾ ਹੋਊਗਾ ਇਹਦਾ।
ਦੇਖ ਤਾਂ ਨੈਟ 'ਤੇ ਕੱਢ ਕੇ, ਸਭ ਕੁਝ ਤੇਰੇ ਕੋਲ ਆ।
ਦੇਖ ਦੇਖ
ਐਚ
ਪੰਜ ਸਟਾਰ ਆ ਇਹ, ਪੰਜ ਸਟਾਰ ਦਾ ਕਹਿੰਦਾ ਸਟਾਰ ਵੀ ਆਉਂਦਾ। ਮੈਂ ਕਹਿੰਦਾ
ਬਾਈ ਮੀਟਰ ਵੀ ਦੇਖੋ ਡਿਜੀਟਲ ਹੈ, ਵਧੀਆ ਇੱਕ ਨੰਬਰ ਆ। ਲੋ ਮੀਡੀਅਮ ਹਾਈ ਗੇਅਰ ਸਿੱਧੇ ਹੀ ਦੇ ਦਿੱਤੇ, ਫੋਰ ਬਾਈ ਫੋਰ ਆ ਸਾਈਡ ਆ ਗਿਆ।
ਸੋਹਣਾ ਲੱਗਦਾ।
ਇੱਧਰ ਚਾਰ ਸਪੀਡਾਂ, ਇੱਕ ਦੋ ਤਿੰਨ ਚਾਰ, ਬੈਕ ਪੰਜਵਾਂ।
ਆਪਣੇ ਬੜਾ ਬੋਲਟ ਕਰੀ ਇੱਧਰ ਨੂੰ ਮਾੜਾ ਜਿਹਾ ਮੂਹਰੇ ਨੂੰ ਲਿਆਈ ਬਾਈ।
ਲੈ ਭਾਈ ਜੱਗਾ ਉਹ ਲਿਆ ਅੱਠ ਫੁੱਟ
ਬਾਈ ਬਾਈ ਬਾਈਪਰ ਵਾਲੇ ਨੇ ਕਮਾਲ ਕਰਤੀ ਬਾਈ ਨੇ, ਇਹੋ ਜੀ ਕਾਢ ਕੱਢੀ ਨਾ ਬਾਈ, ਬਹੁਤ ਪਸੰਦ ਆ।
ਬੰਪਰ ਪਸੰਦ ਆ ਅੰਕਲ?
ਥੋੜਾ ਨਹੀਂ, ਤੁਸੀਂ ਤਾਂ ਇੰਨੇ ਨੇ ਲਵਾ ਲਿਆ ਤੇ ਸਾਲਾ ਟੈਲਾਂ ਹੀ ਭੰਨੀ ਜਾਂਦਾ ਘਰਾਂ ਕੋਠੀ ਦੀਆਂ।
ਓਏ ਅਮਨੇ ਇਹਨੂੰ ਪੈਰ ਰੱਖਣੇ ਵਾਲੇ ਪੇ ਨਹੀਂ ਦਿੱਤੇ ਪਏ ਨਾ।
ਪਹਿਲੇ ਸਾਰਾ ਕੁਝ ਪਹਿਲੇ ਹੀ ਦਿੱਤੇ ਪਿਆ।
ਹਾਂ ਅਰੇ ਉਹ ਜੱਜਦਾ ਕਿੰਨਾ ਅੰਕਲ ਉੱਪਰ ਬਹਿ ਕੇ ਬਾਈ, ਲੁੱਕ ਜਿਹਨੂੰ ਕਹਿੰਦੇ ਆ ਖਤਰਨਾਕ ਹੈ ਉੱਪਰ ਬਹਿ ਕੇ।
ਮੈਂ ਹੱਥ ਵਧੀਆ ਚੀਜ਼ ਪੰਦਰਾਂ ਸਪੀਡ ਆ ਲਿਖਿਆ ਵਾ।
ਹੈਗੀ ਆ ਭਾਈ ਪੰਦਰਾਂ ਸਪੀਡ।
ਇਹ ਅੰਕਲ ਸ਼ੋਰੂਮ 'ਚ ਹੈਗਾ ਸਾਢੇ ਦਸ ਲੱਖ ਦਾ। ਅੱਛਾ, ਕਾਗਜ਼ ਤੋਂ ਮੈਂ ਪਾ ਕੇ ਆਇਆ।
ਪਚਵੰਜਾ ਐਚ ਪੀ ਦਾ।
ਇਹ ਪਚਵੰਜਾ ਐਚ ਪੀ ਦਾ, ਇਹ ਆਪਣੇ ਅਰਜਨ ਜਿੰਨਾ ਕਾ ਜਗੇ ਪਚਵੰਜਾ ਐਚ ਪੀ ਚ ਹੈ ਇਹ। ਹਾਂ ਉਹ ਜੱਗੇ ਜੱਗੇ ਟੌਰ ਦੇਖ ਉੱਪਰ ਬਹਿ ਕੇ ਕਿੰਨੀ ਆ, ਸਟੀਅਰਿੰਗ ਕਿੰਨਾ ਘੈਂਟ ਲੱਗਦਾ ਏ।
ਟੇਕ ਮੱਥਾ ਚੜ ਉੱਪਰ।
ਸਟੀਅਰਿੰਗ ਮੈਂ ਕਿਹਾ ਕਹਿੰਦਾ ਗੱਡੀ ਮੰਗ ਚੱਲਦਾ, ਕਹਿੰਦਾ ਸਮੂਥ ਹੈ ਬਹੁਤ।
ਨਹੀਂ ਉਹ ਲਾਇਆ ਪਾ ਦੇਖ ਕਿੰਨਾ ਵਧੀਆ ਲੱਗਦਾ ਏ।
ਆਹ ਚੀਜ਼ ਦੇਖੋ ਤੁਸੀਂ ਉਹੀ ਜਾਈ ਕੇ ਹੋਰ ਪਾਸੇ ਹਫਤਾ ਬਾਅਦ ਹੋਇਆ।
ਬੈਂਪਰ ਬੈਂਪਰ ਹਫਤਾ ਬਾਅਦ ਹੋਇਆ ਉਹਦਾ ਮੇਰਾ
ਉਹ ਤੂੰ ਲੰਬਾ ਵੀ ਨਹੀਂ ਜੱਗੇ, ਲੁੱਕ ਦੇਖ ਕੇ ਆ ਬਣਾਈ ਐ।
ਉਹ ਪ੍ਰਾਹੁਣੇ ਨੇ
ਨਾਲੇ ਇਹਦੀ ਸ਼ੋਅ ਮੂਹਰੇ ਨੂੰ ਖੁੱਲਦੀ ਆ ਵੀ ਬੰਦੇ ਨੇ ਕਿਆ ਵਧੀਆ ਲਾਤਾ।
ਤੂੰ ਸ਼ੋਅ ਹੀ ਚੱਕ ਦੂ।
ਨਹੀਂ ਫੇਰ ਵੀ ਵਧੀਆ ਲਾਇਆ ਬੰਪਰ।
ਠੀਕ ਆ।
ਹਾਂ
ਆਪਾਂ ਉਹੀ ਕਰਾ ਲਈ ਜਾਏਗਾ, ਹਫਤਾ ਬਾਅਦ ਵੀ ਹੈਗਾ ਕੋਈ।
ਪਰ ਤਾਂ ਕਮਾ ਦੇਖ ਲਾ ਅਕਾਲ ਵਾਲਿਆਂ ਦੇ ਆਪਦੇ ਲਿਖਿਆ ਵਾ।
ਹਾਂ ਜਾਣਦਾ ਨਾਲੇ ਨਾਲੇ ਜਾਣਦਾ ਆਪਣੇ ਰਿਸ਼ਤੇਦਾਰਾਂ ਨੂੰ ਚੰਗੀ ਤਰ੍ਹਾਂ।
ਤੂੰ ਜੱਗੇ ਉਹ ਛੱਡ, ਹੈਂਡਲ ਦੇਖ ਕਿੰਨਾ ਵਧੀਆ ਸਟੀਅਰਿੰਗ।
ਨਹੀਂ ਤੂੰ ਮੰਨ ਵਾਈਪਰ ਵਾਲੀ, ਵਾਈਪਰ ਤਾਂ
ਘੋੜੇ ਘੂੜੇ ਲਾ ਕੇ ਵੈਂਫਰ ਵਾਲੀ ਤਾਂ ਗੱਲਬਾਤ ਬਣਾਤੀ, ਆਪਣੇ ਤਾਂ
ਹਾਂ
ਕਮਾਲੇ ਕਰਤੀ।
ਘੋੜੇ ਵੀ ਨਹੀਂ ਲਾਏ।
ਹਾਂ ਹਾਂ ਦੇਖੋ
ਆਪਣੇ ਸਾਦਾ ਕੰਮ ਕਰਿਆ ਪਿਆ।
ਉਹ ਤਾਂ ਉਰੇ ਉਰੇ
ਤੂੰ ਬਹਿ ਕੇ ਦੇਖ ਸਟੀਅਰਿੰਗ ਕਿੰਨਾ ਕਾ ਛੋਟਾ ਜਿਹਾ ਜੱਟ ਚ ਲਾਇਆ ਪਿਆ, ਕਿੰਨਾ ਜੱਚਦਾ ਏ ਆਪਣਾ ਤੇ ਕਿੰਨਾ ਉੱਚਾ ਚੱਕਮਾ ਲਾਇਆ ਪਿਆ ਏ।
ਥੱਲੇ ਦੇ ਕਿਆ ਡਿਜ਼ਾਈਨ ਚ ਦਿੱਤੀ ਹੁੱਕ।
ਇਹ ਤਾਂ ਜਿੰਨਾ ਮਰਜ਼ੀ ਅੰਕਲ ਐਂ ਕਰ ਲੈ, ਇਹ ਨਿਕਲਣੀ ਨਹੀਂ ਹੈਗੀ ਇਹ।
ਹਾਂ ਉਹ ਜੱਗੇ
ਨਹੀਂ ਇਹ ਗਿਰੇ
ਪੱਤੀਆਂ
ਪਾਰ ਉਹ ਸੁਪਰ ਸੀਡਰ ਪਾ ਦੇਖੀ ਪਾਵਰ।
ਜਾਣੀ ਇਹ।
ਪੱਤੀਆਂ ਵੀ ਦੇਖ ਕਿੰਨੀਆਂ ਨਿੱਗਰ ਆ। ਉਹ ਜੰਟੇ ਇਹਦੀ ਮੈਨੂੰ
ਉਹ ਦੇਖ ਉਹ ਨਿਕਲ। ਹਾਂ ਠੀਕ ਆ ਠੀਕ ਆ ਠੀਕ ਆ।
ਉਹ ਜੱਗੇ ਆਪਣਾ ਸਟੀਅਰਿੰਗ ਉੱਪਰ ਨੂੰ ਉੱਠ ਮਾਇਰਾ ਜਮੀ ਜੜਚਾ ਦੇ ਕਿੰਨੀ ਲੁੱਕ ਉੱਪਰ ਚੜੇ ਤੇ ਲੈ ਟੇਕਦਾ ਮੱਥਾ।
ਸਾਡੀ ਪਸੰਦ ਹੋਰ ਆ।
ਲੈ
ਲੈ
ਨੀਲਾ ਘੋੜਾ।
ਨੀਲਾ ਘੋੜਾ ਨਹੀਂ, ਉਹ ਉੱਪਰ ਤੇ ਦੇਖ ਕਿੰਨਾ ਵਧੀਆ ਲੱਗਦਾ ਏ, ਸਟੀਅਰਿੰਗ ਜਮਾ ਹੀ ਨੇੜੇ।
ਉਹ ਤੈਨੂੰ ਜਾਣ ਦਾ ਜਿੰਨੇ ਦਾ ਉਹ ਸੈਕਿੰਡ ਹੈਂਡ ਆਉਣਾ, ਇੰਨੇ ਦਾ ਤਾਂ ਆਪਾਂ ਜਾ ਕੇ ਸਵੇਰੇ ਲਿਆਉਣਾ।
ਉਹ ਇਹ ਨਹੀਂ ਲੈਣਾ, ਇਹ ਤਾਂ ਏਜੰਸੀਆਂ ਦਾ ਗਿਫਟ ਦੇਣ ਤਾਂ ਨਹੀਂ ਲੈਣਾ।
ਹਾਂ ਨਹੀਂ ਤੈਨੂੰ ਮੈਂ ਜਿਹੜੀ ਗੱਲ ਕਹਿੰਦਾ, ਸਟੀਅਰਿੰਗ ਦੇ ਕਿੰਨਾ ਵਧੀਆ ਲੱਗਦਾ ਜੜ ਚ।
ਠੀਕ ਆ, ਆਪਣੀ ਜਗ੍ਹਾ ਇਹ ਵੀ ਠੀਕ ਆ।
ਉਹ ਚੱਲ ਆਉ ਤਾਂ ਪਾ ਤੂੰ।
ਚਲਾ ਕੇ ਦੇਖਤਾ ਹੁਣ ਮਾੜਾ ਜਿਹਾ ਕਿਹੜਾ ਗੇਅਰ ਇਹਦੇ ਸਿੱਧੇ ਆ ਮੂਰੇ ਨੂੰ।
ਮੈਂ ਕਿੱਥੇ ਦਿੰਦਾ
ਮੈਂ ਲਾਇਆ ਪਿਆ ਟਰੈਕਟਰ ਵਧੀਆ ਏ। ਕਿਸੇ ਨੂੰ ਜੌਂਡੀਅਰ ਪਸੰਦ, ਕਿਸੇ ਨੂੰ ਮਹਿੰਦਰਾ ਪਸੰਦ।
ਇਹ ਚਾਹ ਚੀਜ਼ ਆ
ਕਿਆ ਬੈਕ ਟਾਰ ਕੈਚ
ਬੈਕ ਨਾਲ ਆਪਣੇ ਵਾਲੇ ਜਦੋਂ ਬੰਦ ਹੋ ਜਾਂਦੇ, ਬੰਦ ਹੋ ਜਾਂਦੇ ਆਹੀ ਖਾਸ ਬਾਅਦ ਨਹੀਂ ਹੋਣਾ ਕੁਝ ਕਰਦਾ
ਲੈ ਬੰਦ ਨਹੀਂ ਹੋਣਾ ਅੰਕਲ, ਮੁਹਾਲੀ ਦਾ ਜਹਾਜ਼ ਉਹੀ ਥੋੜੋ ਕਹਿੰਦੇ ਆ।
ਆਏ ਹੁਣ ਤਾਂ ਤਕਨੀਕ ਬਹੁਤ ਖਾ ਲਈ।
ਗੱਡੀ ਮੰਗਣਾ ਇੱਧਰਲੇ ਵੀ ਸਿੱਧੇ ਆ ਬਾਈ।
ਇਹਨੇ ਉਹ ਨਹੀਂ ਬੋਲਣਾ, ਉਹ ਜਿਹੜੇ ਉਹਨੂੰ ਫਿਰਦਾ ਉਹਨੂੰ
ਉਹ ਜੱਗੇ ਆਹ ਸਲਾਸਰ ਵੀ ਘੈਂਟ ਆ ਨਾ, ਰਾਟ ਨਹੀਂ ਪਾਉਂਦਾ ਇਹ।
ਇਹ ਟੇਪ ਮੇਰੀ ਪਸੰਦ ਦੀ ਆ।
ਇਹ ਉਹ ਉਹ ਲਿਆ ਨਾ
ਪੈਸਾ ਵਧੀਆ ਲਾਇਆ ਪਿਆ ਏ
ਇਹ ਮੇਰੀ ਪਸੰਦ ਦੀ ਟੇਪ।
ਉਹਦੇ ਅੱਤੇ ਘਾਟਾ ਮੱਚਾ ਤੁਸੀਂ
ਬਾਈ। ਅੱਜ ਪਹਿਲੀ ਵਾਰੇ ਚੈੱਕ ਕਰਨ ਲੱਗੇ ਇਹਨੂੰ ਵਿਚਾਰੇ ਘੋੜੇ ਨੂੰ
ਆਲੇ ਹੈ ਵੀ ਪਚਵੰਜਾ ਹੋਰ ਪਾ ਬੱਚੇ ਆ।
ਬਾਈ। ਇਹਦੀ ਬੈਕ ਟੌਰਕ ਅੰਕਲ, ਇਹ ਜੇ ਮਾਰਦਾ ਮਾਰਦਾ ਚੜਾਈ ਪਰ ਬੰਦ ਹੋਣ ਲਾਉਂਦਾ ਵੀ ਰੇਸ ਫੜ ਲੈਂਦਾ। ਆਏ ਚ ਆ ਖਾਸੀਅਤ
ਉਹ ਨਹੀਂ ਆਮਨੇ ਉੱਤੇ
ਆਹ ਤਾਂ ਬੜੀ ਖਾਸੀਅਤ
ਆਪਣੇ ਇਹ
ਵੀ ਇਹ ਇੱਕ ਤਾਂ ਹੀ ਮਸ਼ਹੂਰ ਆ ਮੁਹਾਲੀ ਦਾ ਜਹਾਜ਼, ਜਿਹਨੂੰ ਬਾਈ ਪਸੰਦ ਹੈ ਉਹੀ ਲੰਦਾ ਜਿਕਣਾ ਭੱਠੇ ਪੁੱਠੇ ਵਾਲੇ ਜਾਂ ਊਂ ਜ਼ਿਮੀਦਾਰ ਵੀ ਲੰਦੇ ਆਪਣੇ।
ਤੂੰ ਐ ਦੇਖ ਲੈ ਅਮਨੇ, ਜਦ ਮਹਿੰਦਰਾ ਆਏ ਆ ਸਾਡੇ ਬਾਪੂ ਜੀ ਤਾਂ ਲੈਂਦਾ ਘਰਾਂ 'ਚ ਖੜੇ ਤਿੰਨ ਸਵਰਾਜ ਕਿ ਨਹੀਂ?
ਹਾਂ ਹਾਂ ਹਾਂ
ਜਾਂ ਜੱਗਾ ਹੈਗਾ ਪਚਾਨਵੇਂ ਮਾਡਲ, ਟਰੈਕਟਰ ਹੈਗਾ ਛਿਆਨਵੇਂ ਮਾਡਲ, ਇਹ ਛੋਟਾ ਜਿਹਾ ਤਾਂ ਜਦ ਜਾਂ ਥਾ ਕਢਾ ਕੇ ਲਿਆਂਦਾ ਅੱਠ ਸੌ ਪਚਵੰਜਾ ਸੱਤ ਸੌ ਪੈਂਤੀ।
ਹਾਂ ਮਹਿੰਦਰਾ ਜਲਿਆ ਦਾ। ਹਾਂ
ਹਾਂ ਸਰਦਾਰ ਜੀ, ਬਾਪੂ ਜੀ ਕਹਿੰਦਾ ਇਹਦੇ ਵਰਗਾ ਟਰੈਕਟਰ ਨਹੀਂ, ਤੇ ਭਾਰਾ ਬਹੁਤ ਆ।
ਹਾਂ, ਅੱਠ ਸੌ ਪਚਵੰਜਾ ਵੀ ਵਧੀਆ।
ਮਹਿੰਦਰਾ ਤਾਂ ਮੰਨਦਾ ਹੀ ਤਾਂ ਕਹਿੰਦਾ ਰਾਹ 'ਚ ਗੰਨਾ ਲੈ ਕੇ ਜਾਣਾ, ਤੁਸੀਂ ਕੀ ਕਰੋਗੇ?
ਹਾਂ, ਇਹ ਭਾਰੇ ਆ ਬਾਈ, ਸੱਤ ਸੌ ਪੈਂਤੀ ਵੀ ਭਾਰਾ ਦਾ।
ਹਾਂ, ਭਾਰੇ ਟਰੈਕਟਰ ਬਹੁਤ ਆ ਇਹ।
ਇਹਦਾ ਅੱਠ ਸੌ ਪਚਵੰਜਾ, ਇਹ ਸੱਤ ਸੌ ਪੈਂਤੀ ਦੇ ਉੱਪਰ ਵਾਲਾ ਮਾਡਲ ਅੰਕਲ ਰਹੇ ਆ।
ਹਾਂ,
ਸੰਦ ਬਾਈ ਸਭ ਤੇ ਔਖਾ ਖੋਲਣਾ ਪਾਉਣਾ
ਉਸ ਟਾਈਮ ਦੇ ਛੋਟੇ ਅਮਨੇ ਜੱਗੇ ਵਾਲੇ ਮਾਡਲ ਦੇ ਟਰੈਕਟਰ ਹੁਣ ਵੀ ਘਰ ਆਪਣੇ ਚੱਲਦਾ।
ਹੁਣ। ਹਾਂ, ਸੱਤ ਸੌ ਪੈਂਤੀ।
ਛਿਆਨਵੇਂ ਮਾਡਲ ਆ, ਸੱਤ ਸੌ ਪੈਂਤੀ,
ਉਹ
ਆਪਣੇ ਪਿੰਡ ਵੀ ਤਾਂ ਹੈਗਾ
ਜੱਗਾ ਪਚਾਨਵੇਂ ਮਾਡਲ ਆ।
ਹੂੰ
ਇਹ। ਅੰਕਲ ਆ ਕਿੰਨਾ ਮਾਡਲ ਹੈ?
ਲੈ ਭਾਈ, ਪਹਿਲੇ ਦਿਨੇ ਗੁੱਲਾ ਖੋਲਿਆ ਅੱਜ।
ਇਹਦੀ ਆਹੀ ਖਾਸੀਅਤ ਆ ਵੀ ਬੰਦ ਨਹੀਂ ਹੁੰਦਾ, ਮਰਦਾ ਮਰਦਾ ਵੀ ਉੱਠ ਖੜਦਾ।
ਨਹੀਂ ਜੱਗੇ, ਇਹਦੇ ਵੀ ਪੀਟੀ ਵਾਲੇ ਗੇਅਰ ਲੱਗ ਹੋਣੇ ਵੀ ਕਿਹੜੇ ਮਾ ਚੱਲਦਾ ਏ।
ਸਾਰੇ ਇੱਕੋ ਆ।
ਹਾਂ,
ਪਚਵੰਜਾ ਹਾਰਸ ਪਾਵਰ ਹੈ। ਹਾਂ, ਸਾਢੇ ਦਸ ਸਾਢੇ ਦਸ ਸਾਢੇ ਦਸ ਲੱਖ ਦਾ ਨਿਕਲਿਆ।
ਪੰਜਾ ਐਚ ਪੀ ਆ ਹਾਲੈਂਡ ਜਿੰਨੀ ਉਹ ਛੱਤੀ ਤੀਹ ਜਿੰਨੀ।
ਇਹ ਅੰਕਲ ਸ਼ੋਰੂਮ ਪ੍ਰਾਈਸ ਸਾਢੇ ਦਸ ਦਾ।
ਗਿਆਰਾਂ ਗੁਰਾ ਦੇ ਉੱਪਰ ਪੈਂਦਾ ਹੋਣਾ ਜੱਗੇ, ਕਾਪੀ ਕੂਪੀ ਬਣਾ ਕੇ।
ਲੈ ਵੀ ਲਾ ਆ ਹੁਣੇ ਦੇਖ।
ਨਹੀਂ ਨਹੀਂ ਨਹੀਂ, ਵਿੱਚ ਔਨ ਰੋਡ ਆ ਸਾਢੇ ਦਸ।
ਹਾਂ,
ਹਾਂ, ਰੋਡ ਚੱਲ ਜਾ ਦੇਖ ਲਾ।
ਬਾਕੀ ਬਾਈ ਰੇਟ ਦੱਸਿਓ ਇਹਦਾ ਕਿੰਨਾ ਕਮੈਂਟਾਂ 'ਚ। ਅਸੀਂ ਤਾਂ ਸਾਰੇ ਜਾਣੇ ਗੱਸੇ ਲਾ ਸਕਦੇ ਆ,
ਮੈਂ ਪੁੱਛਿਆ ਵੀ ਨਹੀਂ ਹੈਗਾ ਮੈਨੂੰ, ਉੱਧਰ ਨੂੰ ਗਿਆ।
ਤਾਂ ਹੀ ਉਹ ਕਮੈਂਟਾਂ 'ਚ ਲੱਗ ਜੂ ਪਤਾ। ਮਹਾ ਆਪਾਂ ਤਾਂ ਗੱਸੇ ਲਾਉਣ
ਨਾ ਨਾ ਪਾਈ ਕਿਤੇ ਮੇਰੇ ਉਹ ਪਿੱਛੇ ਨੂੰ ਚੱਲੀਏ ਮਾੜੇ ਪਿੱਛੇ ਦੇ ਪਾਸੇ ਦੇ ਪਾ ਦੇ, ਹੁਣੇ ਪਤਾ ਲੱਗ ਜੂ।
ਜਾਂ ਜਾਂ ਉਹਨੇ ਬਹੁਤਾ ਬੰਪਰ ਲੰਬਾ ਲਵਾਉਣ ਗਏ ਤੇ ਸਿੰਗਲ ਲਵਾ ਲਵੇ ਭਾਈ, ਸਿੰਘ ਵੀ ਵਧੀਆ ਜਾਂ ਸਿੰਗਲ ਲਵਾ ਲਵੇ ਭਾਈ।
ਯਾਰ ਬਹੁਤ ਨਹੀਂ ਬੈਂਸਰ ਬਹੁਤ ਲੋੜ।
ਆ ਰੰਗ ਇਹਦਾ ਵੀ ਬਹੁਤ ਉੱਠਦਾ ਇਹ ਵੀਡੀਓ 'ਚ।
ਹਾਂ, ਲੈ
ਲੈ ਇਹ ਭਾਈ ਹਿਰਨ ਹੈ, ਲੈ
ਇਹ ਹੈਗੀ ਅਮਰੀਕਾ ਦਾ ਬ੍ਰਾਂਡ।
ਹਾਂ, ਅਮਰੀਕਾ ਦਾ ਬ੍ਰਾਂਡ ਹਿਰਨ।
ਇਹਨੇ ਟਰੈਕਟਰ ਨੇ ਤਾਂ ਜਿੰਨੇ ਦਾ ਲਿਆਂਦਾ ਉਨੀ ਕਮਾਈ ਕਰਤੀ।
ਹਾਂ, ਆਹ ਦੇਖੋ ਬਾਈ ਰੰਗ ਕਿਹਿਆ ਨਿਕਲਦਾ,
ਹਾਂ, ਡੇਢ ਲੱਖ ਦਾ ਪਰਸੋਂ ਬਣਾਇਆ ਆ।
ਝੰਡਾ ਕੱਢਿਆ ਆ।
ਡੇਢ ਲੱਖ ਰੁਪਇਆ ਅਕਾਊਂਟ 'ਚ ਪਾਤਾ ਅਗਲੇ ਨੇ।
ਅੰਕਲ ਇਹਦੇ ਟਾਇਰ ਕਰ ਪਾਉਣੇ ਮੂਹਰੇ ਵਾਲੇ,
ਟਾਇਰ ਯਾਰ ਹੁਣ ਮਾੜਾ ਜਿਹਾ ਤੈਨੂੰ ਪਵਾ ਕੇ ਲਿਆਉਣੇ ਆਪਾਂ, ਪਾਉਣ ਦਾ ਕੰਮ
ਹੁਣ ਬਾ ਘਸਦਾ ਜਾਂਦਾ, ਇਹਦਾ ਇੱਕ ਨੰਬਰ ਲੱਗ ਜਾਣਾ।
ਹੁਣ ਪਵਾਏ ਲਿਆਉਣੇ ਆਪਾਂ।
ਕਿਉਂਕਿ ਹੁਣ ਰੇਡੀਅਲ ਪਾਉਣੇ ਜੀ,
ਦੇਖ ਲਓ ਜਿਹੜੇ ਪਾਉਣੇ ਆਪਾਂ ਲੈ ਜਾਣਾ ਉੱਥੇ ਜਿਹੜੇ ਬਾਈ ਨੇ ਰਾਤ
ਰੇਡੀਅਲ ਹੀ ਪੈਂਦੇ ਆ ਹੁਣ ਮੂਹਰੇ ਸਾਰਿਆਂ ਨੂੰ ਜੀ।
ਡੇਢ ਲੱਖ ਰੁਪਈਆ ਰਾਤ ਬਾਈ ਨੇ ਆਸਟ੍ਰੇਲੀਆ 'ਚ ਆ ਕੇ ਖੋਸ਼ ਹੋ ਕੇ ਦਸ ਹਜ਼ਾਰ ਵੱਧਾ ਦਿੱਤਾ ਜੱਗੇ ਨੂੰ ਹੋਰ।
ਹਾਂ ਹਾਂ ਵੀ ਕੰਮ ਵਧੀਆ ਕਰਿਆ,
ਫੇਰ ਕਹਿੰਦਾ ਕੰਮ ਬਾਈ ਹੱਦ ਕਰਤੀ ਵੀ ਇੰਨਾ ਖੇਤ ਕਰਿਆ, ਦਸ ਹਜ਼ਾਰ ਨਾਮ ਦਿੱਤਾ।
ਇਹੀ ਤਾਂ ਹੈ ਭਾਈ। ਮੌਕੇ 'ਤੇ ਕੰਮ ਬਣ ਜਵੇ ਨਾ ਅਗਲਾ ਫੇਰ ਖੁਸ਼ ਵੀ ਹੁੰਦਾ ਜੀ। ਆਜੂ ਜੱਗੇ,
ਉੱਕਣ ਵੜ ਕੇ ਨਹੀਂ ਦੂਆ ਸਾਹਿਬ ਜਾਂਦਾ ਠੱਕ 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 ਸਾਇਲੈਂਟ ਜਾਂ ਟਰੈਕਟਰ
ਉਹ ਸਲਾਂਸਰ ਬਦਲਤੇ।
ਉਹ ਬਹੁਤ ਔਖਾ।
ਪੈਂਦਾ ਬਈ ਇਹਦਾ Rotaviter.
ਤਾਂ ਹੀ ਤਾਂ ਕਹਿੰਦਾ Rotaviter ਸਭ ਤੋਂ ਔਖਾ ਪਾਣਾ ਏ। ਆਉਨੇ ਉਰੇ ਆ ਤੂੰ, ਆ ਦੇਖ ਅੰਕਲ ਨੇ ਕੱਪੜਾ ਮਾਰਿਆ, ਕਿੰਨੀ ਚਮਕ ਨਿਕਲੀ। ਇਹ ਵੀ ਇੱਕ ਤਰ੍ਹਾਂ ਦਾ ਨਵਾਂ ਹੀ ਦੇਖ।
ਨਾ ਅੰਕਲ ਨੇ ਸਾਂਭ ਰੱਖੀ।
ਆ ਦੇਖ ਇੱਧਰ ਵੀਡੀਓ 'ਚ ਦੇਖ ਕਿੱਕਣਾ ਚਮਕਦਾ ਦੇਖ। ਹੈ ਵੀ ਭਾਈ ਉਹੀ ਚੀਜ਼ ਹੈ।
ਤਿੰਨ ਦਿਨ ਰਿਹਾ ਝੋਟਾ ਅਰਜਨਾ ਰਹੇ ਉੱਥੇ ਇਹ। ਇੱਕ ਰਾਤ ਲਾਈ ਆ, ਦੋ ਇੱਕ ਰਾਤ ਲਾਈ ਆ, ਦੋ ਦਿਨ ਲਾਏ ਆ।
ਦੋ ਦੋ ਦਿਨ
ਡੇਢ ਲੱਖ ਦਾ ਠੇਕਾ ਤਾਂ ਦਸ ਹਜ਼ਾਰ ਮੁੰਡੇ ਨੇ ਆਸਟ੍ਰੇਲੀਆ ਤੋਂ ਆ ਕੇ ਪਹਿਲਾਂ ਪਾ ਕੇ ਫੇਰ ਫੋਨ ਕਰ
ਹਾਂ ਝੋਟੇ ਆਪਣਾ ਕੰਮ ਕਰਿਆ ਏ।
ਜੱਗੇ ਤੇਰੇ ਕੰਮ ਨੂੰ ਸਲੂਟਾ।
ਅੰਕਲ ਮੋਡੀਫਾਈ ਕਰਾ ਕੇ ਫਾਇਦਾ ਹੋਇਆ।
ਉਹ ਯਾਰ ਕੋਈ ਪਾਵਰ ਦਾ ਪੱਤਣਾ ਰੂਹ ਤਾਂ ਰੱਜਦੀ ਨਹੀਂ ਹੋਣਾ ਫੇਰ ਰੂਹ ਤਾਂ ਰੱਜਦੀ ਨਹੀਂ ਤਾਂ ਬਹੁਤ ਕਮਾਈ
ਹਾਂ ਇਹ ਤਾਂ ਹੈ।
ਉਹ ਅੰਕਲ ਐਂ ਦੱਸ, ਹੁਣ ਆਪਾਂ ਇਹਨੂੰ ਸੀਲਿੰਗ ਕਰਾ ਕੇ ਡੈਕ ਲਵਾ ਦੀ।
ਕਰਦੀ।
ਲਵਾ
ਦੋ, ਮੈਂ ਕਹਿੰਦਾ ਦੋ ਬੇਸਾਂ ਵਾਲਾ ਬਹੁਤ ਹੈ ਤੇ ਚਾਰ ਲਵਾ ਦਈਏ।
ਟਰੈਕਟਰ ਬਹੁਤ ਵਧੀਆ।
ਜਿੱਕੜਾ ਪਸੰਦ ਹੈ। ਆਪਣੇ ਖੇਤੀ ਕਰਨੀ ਕਿ ਸ਼ੌਂਕ ਨੂੰ ਰੱਖਣਾ ਹੈ?
ਉਹਨਾਂ ਕੋਲ ਤਾਂ ਹੈਗੀ ਜ਼ਮੀਨ ਖਾਸੀ ਘਰ।
ਮੈਂ ਤੈਨੂੰ ਦੱਸਿਆ ਨੇ ਹੁਣ ਵੀ ਘਰਾਂ ਖੜਾ ਜਾ ਕੇ ਦੇਖ ਲਈ, ਹੁਣ ਵੀ ਵੇਚਦੇ ਨਹੀਂ ਹੈਗੇ।
ਸੱਤ ਸੌ ਪੈਂਤੀ
ਪਹਿਲਾਂ ਹਾਂ ਸੱਤ ਸੌ ਪੈਂਤੀ, ਪਹਿਲਾਂ ਅੱਠ ਸੌ ਪਚਵੰਜਾ। ਬਾਪੂ ਜੀ ਤਾਂ ਮਹਿੰਦਰਾ ਨੂੰ ਮੰਨਦਾ ਨਹੀਂ ਤਾਂ, ਕਹਿੰਦਾ ਗੰਨਾ ਲੈ ਕੇ ਜਾਣਾ ਪੁੱਤ ਜਿਹੜੀ ਦੂਰ ਤੇ ਵੀ ਉੱਠ ਕੱਢਦੇ ਆ ਉਹ।
ਹੁਣ ਹੁਣ ਜਿਨ੍ਹਾਂ ਨੂੰ ਹੁਣ ਜਿਨ੍ਹਾਂ ਨੂੰ ਪਸੰਦ ਹੈ ਨਾ ਜੀ, ਹੁਣ ਉਹਨਾਂ ਨੂੰ ਅੱਠ ਸੌ ਪਚਵੰਜਾ ਹੀ ਪਸੰਦ ਆ।
ਇਹ ਝੋਟੇ ਟਰੈਕਟਰ ਆ ਇਹ। ਹਾਂ ਬਾਜੇ ਮੰਨਦੇ ਨਹੀਂ ਹੈਗੇ,
ਮੰਨਦੇ ਨਹੀਂ।
ਮੰਨਦੇ ਨਹੀਂ ਹੋਰ ਲੈਂਦੇ ਨਹੀਂ ਟਰੈਕਟਰ।
ਬਾਜੇ ਨਹੀਂ ਮੰਨਦੇ, ਉਹ ਇਹੀ ਲੈਂਦੇ ਆ।
ਹੂੰ ਹੁਣ ਤੁਹਾਡੇ ਪੰਜ ਸੌ ਪਝੱਤਰ ਹੱਥ ਲੱਗਿਆ ਵੇ, ਜਿੱਦਣ ਤੇਰੇ ਬਾਪੂ ਨੇ ਦੋ ਗੇੜੇ ਦੇ ਦਿੱਤੇ ਫੇਰ ਪਸੰਦ ਆ ਜਾਣਾ ਕਿ ਨਹੀਂ?
ਹਾਂ
ਪਿੰਦਰ ਵੀ ਆ ਗਿਆ, ਚੱਲ ਉਹਨੇ ਕੱਢ ਲੈਣਾ ਵਿੱਚ ਨੂੰ।
ਕੱਢ ਲੂਗਾ।
ਆਪ ਉਹਨੇ ਮੋਟਰਸਾਈਕਲ ਕਰਨੇ ਪੈਣੇ ਆ
ਕਿਆ
ਨਹੀਂ ਨਿਕਲ ਕੇ ਨਿਕਲ ਕੇ ਬਸ।
ਗਾਹਾਂ।
ਹਾਂ
ਆਉਨੇ ਮੈਂ ਕੋਈ ਉਹ ਕਰੀ ਮੜੇ ਜੇ
ਠੀਕ ਹੈਗੀ ਅੱਛਾ
ਸੁਹਾਗਾ ਪਾਉਣਾ। ਅੱਛਾ ਬੱਟਾ ਉਹ ਮੈਂ ਕੀ ਕਰੀ ਓਏ, ਮੋਟਰਸਾਈਕਲ ਕਰੀ ਮੜਾ ਲਾਗ।
ਮਹਾਰਾਜ ਸੱਚੇ ਪਾਤਸ਼ਾਹ।
ਮੈਂ ਕਿਹਾ ਸਲਫ ਮਾਰ ਲਿਆ, ਅੱਗੇ ਲਿਆ ਸਿੱਧਾ ਹੀ। ਉਹ ਸਿੱਧੇ ਆ ਜੱਗੇ। ਹਲੇ ਭੇਤ ਵੀ ਨਹੀਂ ਨਾ ਕਦੇ ਚਲਾਇਆ ਨਹੀਂ ਹੈਗਾ। ਕਲੱਚ ਦੱਬ ਕੇ ਪੂਰਾ ਜੱਗੇ ਉਹਨੇ ਗੇਅਰ ਦਾ ਨਹੀਂ ਸਿਸਟਮ ਸਮਝ ਲੱਗਦਾ।
ਜੱਗਾ ਤਾਂ ਉਲਝਦਾ ਵੀ ਇੰਨੀ ਇੰਨੇ ਟਰੈਕਟਰ ਚਲਾਏ ਪਏ ਆ।
ਅੱਠ ਸੌ ਪਚਵੰਜਾ ਚਲਾਇਆ ਇੰਨਾ ਅੰਕਲ ਕਦੇ ਕਿ ਨਹੀਂ?
ਹਾਂ ਹੁਣ ਉਹ ਫਿਰ ਹੁਣ ਕਰਿਆ ਵੀ
ਅੱਠ ਸੌ ਪਚਵੰਜਾ ਚਲਾਇਆ ਨਹੀਂ ਕਦੇ। ਲੱਗ ਜੂ ਪਤਾ ਬਾਈ ਅੱਜ ਝੋਟੇ ਦਾ ਟੌਰ ਬਹੁਤ ਹੈ। ਕਿਹੜਾ ਗੇਅਰ ਲਾਤਾ?
ਮਲਾਈ ਕਰਦਾ ਪੂਰੀ।
ਮੈਂ ਕਹਿੰਦਾ ਅੰਕਲ ਐ ਨਵੇਂ ਕੱਢੇ।
ਯਾਦ ਵੀ ਨਹੀਂ ਯਾਰ,
ਦੂਆ ਲੋ ਹੋਊਗਾ ਮੇਰੇ ਹਿਸਾਬ ਨਾਲ। ਨਵਾਂ ਏ, ਖੁੱਲਣਾ ਹਲੇ।
ਹਾਂਜੀ, ਅੰਕਲ ਨਹੀਂ ਬਾਰਾਂ ਘੰਟੇ ਕਿਆ ਹੁੰਦੇ?
ਤਾਂ ਮੂੰਹ ਵੀ ਨਹੀਂ ਯਾਦ ਹੈਗਾ ਮੇਰੇ ਚੀਜ਼ ਕੁਛ ਵੀ ਨਹੀਂ ਯਾਰ।
ਬਾਰਾਂ ਘੰਟੇ ਦਾ ਹਲੇ ਤੇਲ ਹਿੱਲਿਆ ਹੋਣਾ ਮਾੜਾ ਜਿਹਾ। ਬਾਕੀ ਜੱਗੇ ਨੂੰ ਪੁੱਛਦੇ ਕਿਹੜੇ ਗੇਅਰ ਮਾ।
ਹੋਰ ਇਹਦਾ ਨੱਕਮਾ ਗੇਰ ਵੀ ਲੱਗ ਦਿੰਦਾ ਹੋਣਾ ਕੋਈ,
ਨੱਠਵਾ ਗੇਅਰ ਅੰਕਲ Rotaviter ਨਹੀਂ ਨਾ ਮੰਨਦਾ ਹੈਗਾ, ਹਾਲਾਂ ਲੱਗ ਜਾਂਦਾ ਏ।
ਇਹਦੇ ਪਰੇ ਚੱਲਦਾ ਹੁੰਦਾ ਬਸ ਇਹ।
ਹੈਂ Rotaviter ਪਤਾ ਜਮੇ ਛੋਟਾ ਗੇਅਰ ਲੱਗਣਾ ਹੈ।
ਅੱਠਵਾਂ ਤਾਂ ਆਹ ਲਾਉਂਦਾ। ਨਹੀਂ, ਅੱਠਵਾਂ ਗੇਅਰ ਤਾਂ ਆਹ ਲਾਉਂਦਾ, ਪਤਾ ਨਹੀਂ ਕਿਹੜਾ ਲਾ ਦਿੰਦਾ ਗੇਅਰ, ਟਰੈਕਟਰ ਹੀ ਭਜਾ ਦਿੰਦਾ ਇਹ।
ਹਾਂ ਅੰਕਲ ਮੈਂ ਟਰੈਕਟਰ ਭਜਾਉਂਦਾ ਕਿਤੇ।
ਲੈ ਇੱਧਰ ਜਲੰਧਰ ਤੇ ਆਏ ਆ, ਮੀਟਰ ਦੀ ਮਸ਼ੀਨ ਆਇਆ ਕਰੇ।
ਇਹ ਤਾਂ ਬਹੁਤ ਭਜਾਉਂਦਾ। ਇੱਕ ਦਿਨ ਮੈਂ ਮੇਰੇ ਵਾਲੀ ਗੱਡੀ ਪਤਾ ਨਹੀਂ ਲੋਕ ਵੀ ਪਿੱਛੇ ਮੁੜ ਕੇ ਦੇਖਦੇ ਤੇ ਆਹ ਬਾਈ ਬਣਾ ਤੇ ਤਾਂ ਬਹੁਤ ਭਜਾਉਂਦਾ।
ਅੰਕਲ ਬੋਲਦਾ ਤਾਂ ਇੰਜਣ
ਹਾਂ, ਕਿਆ ਫਾਇਦਾ ਇੰਨਾ
ਅੰਕਲ ਇਹ ਕਹਿੰਦਾ ਗੱਡੀ ਖੋਲ ਕੇ
ਫੋਨ ਆ ਗਿਆ ਵਿੱਚ ਨੂੰ। ਲਓ ਜੀ ਬਾਈ ਵਧੀਆ ਚੱਲਦਾ ਏ। ਅੰਕਲ ਕਹੀ ਜਾਂਦਾ ਭੱਜਵਾ ਗੇਅਰ ਚ ਆਈ।
ਉਹ ਵਧੀਆ ਉਹ ਆਜੇ ਯਾਰ, ਚੱਲਿਆ ਨਹੀਂ ਹੈਗਾ।
ਆਹਨੇ ਅੰਕਲ ਭੱਜਵਾ ਗੇਅਰ ਕਹਿੰਦਾ ਏ।
ਮਹਾ ਹੋਰ ਨੱਠ ਲਵੇ ਥੋੜਾ ਜਿਹਾ।
ਅੰਕਲ ਭੱਜਵਾ ਦਾ ਇਹੀ ਲਾਉਂਗਾ
ਜਿਹੜਾ ਪੰਜਵਾ ਗੇਅਰ ਅੰਕਲ ਉਹ ਹਲ ਜਾਂ ਟਰਾਲੀ ਨੂੰ।
Rotaviter ਫਿਰ ਸਾਰੀ ਉਮਰ ਇੱਕਣੇ ਚੱਲੂਗਾ।
ਹਾਂ ਸਾਰੇ ਟਰੈਕਟਰ ਆਏ ਚੱਲਦੇ।
ਹੌਲੀ ਹੌਲੀ।
ਲੈ ਭਾਈ ਇਹ ਵੀ ਵਿਚਾਰੇ ਦਾ ਅੱਜ ਉਦਘਾਟਨ ਕਰਤਾ ਵੀ ਵਧੀਆ ਚੱਲਿਆ ਬਾਈ। ਨੌ ਫੁੱਟ Rotaviter ਸਾਨੂੰ ਪਚਵੰਜਾ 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 ਇਹ ਕੈਟਾਗਰੀ ਦੇ ਹਿਸਾਬ ਨਾਲ ਵੀ ਵਧੀਆ ਚਲਾ ਰਿਹਾ ਇਹ ਆ।
ਆ ਨੌ ਹਾਰਸ ਪਾਵਰ ਵੀ ਪਚਵੰਜਾ ਹੀ ਆ।
ਤੁਸੀਂ ਦੇਖ ਸਕਦੇ ਬਾਈ ਮਲਾਈ ਵੀ ਵਧੀਆ ਕਰੀ ਹੈ, ਵਧੀਆ ਚੱਲਦਾ ਇਹਨੇ ਇੱਕ ਨੰਬਰ। ਉਧਰ ਬਿੰਦਰ ਬਾਈ ਨੇ ਬੱਟਾਂ ਹਨੇਰੀ ਲਿਆਂਦੀ ਵੀ ਹੈ। ਅੜਦੇ ਨਹੀਂ ਹੈਗੇ ਇਹਨਾਂ ਦੇ, ਮੱਕੀ ਉਹ ਮੱਕੀ ਕਰਦੇ ਨਹੀਂ, ਰੇਟ ਘਟਾ ਲੈਣਾ ਅੰਕਲ। ਮੱਕੀ
ਮੱਕੀ ਇਹ ਤਾਂ ਬੀਜ ਵੀ ਸੜਾ ਆਇਆ, ਮੈਂ ਕਹਿੰਦਾ ਇਹ ਉਨੱਤੀ ਸੌ ਰੁਪਏ ਦਾ ਚਾਰ ਕਿਲੋ ਹੀ।
ਮਹਿੰਗਾ ਹੈ ਯਾਰ। ਅੰਕਲ ਪਾਣੀ ਲਾ ਦੀ ਇੱਕ ਹਵਾ ਨੂੰ ਦੇਖ ਕੇ ਜੜਾਂ ਹਿੱਲ ਜੂਗੀ,
ਹਵਾ ਤੇ ਡਰ ਲੱਗਦਾ ਖਨੀ ਮੈਂ ਕਿਹਦੇ ਦੇਖਿਆ ਟੇਢੀ ਹੋ ਗਈ।
ਉਹ ਮੈਂ ਤਾਂ ਇਹਨੂੰ ਮਨਾ ਕਰੀ ਗਿਆ, ਕੱਲ ਪਾਣੀ ਲਾਤਾ, ਮੈਂ ਕਿਹਾ ਦਿਹਾਵਾ ਦਾ ਦੇਖ ਲੈ।
ਹਾਂ ਹਾਂ ਟੇਢੀ ਉਹ ਜਿਹੜੀ ਜੜ ਹਿੱਲ ਗਈ ਗਿਆ ਉਹ ਅਜੇ ਆ ਟੱਕ ਮੂਰੇ ਆ ਯਾਰ।
ਜੜਾਂ ਹਿੱਲੀਆਂ ਰਹਿਣ ਤੋਂ ਬਾਈ ਦੋ ਦਿਨ ਪਿੱਛੇ ਕੁਝ ਨਹੀਂ ਵਿਗੜਦਾ। ਹਾਂ
ਤੁਸੀਂ ਕਹੀ ਜਾਂਦੇ ਹੁਣ ਮੈਂ ਲਾ ਬਈ ਉਹ ਗੱਲ ਤਾਂ ਸੁਣ ਤੂੰ, ਉਹ ਤੂੰ ਤਾਂ ਛੱਡ ਯਾਰ।
ਅਰੇ ਅੰਕਲ ਧਰਤੀ ਗਿੱਲੀ ਐ,
ਲੈ ਲੈ ਭੈਣ ਚੋ ਕਿ ਲੱਡੂ ਵੱਟ ਹੁੰਦਾ,
ਗਿੱਲੀ ਐ ਧਰਤੀ।
ਗਿੱਲੀ ਆ ਬਾਈ।
ਅੰਕਲ ਲੱਡੂ ਮੰਗਦਾ ਤਾਂ ਇਹੀ ਖਾ ਲੈ।
ਲੱਡੂ ਵੱਟ ਹੁੰਦਾ ਇਹ ਲੱਡੂ ਵੱਟ ਹੁੰਦਾ।
ਲੈ
ਮਿੱਠਾ ਪਾਇਆ ਮੈਂ ਵਿੱਚ
ਅੰਕਲ ਮਿੱਠਾ ਪਾਇਆ ਹੋਇਆ ਲੱਡੂ ਇਹੀ ਖਾ ਲੈ।
ਅਜੇ ਤਾਂ ਕਣਕ ਨੂੰ ਦਸ ਦਿਨ ਪੰਦਰਾਂ ਦੇ ਪਾਣੀ ਲੋੜ ਨਹੀਂ ਹੈਗੀ।
ਉਹ ਨਹੀਂ, ਠੰਡੇ ਦੀ ਬੋਤਲ ਮੈਂ ਆਪੇ ਲਿਆ ਕੇ ਦੇ ਦੇਣੀ, ਅੱਗੇ ਵੀ ਲਿਆ ਕੇ ਦਿੰਦਾ ਮੈਂ ਤੈਨੂੰ।
ਆਮਨੇ ਆ ਕਰਤੀ ਗੱਲ ਲਾਲੇ ਵਾਲੀ। ਆਮਨੇ ਐ ਦੱਸ, ਇੱਕ ਵਾਰ ਤਾਂ ਜੌਂਡੀਅਰ ਚਲਾਇਆ ਤਾਂ ਅੰਕਲ ਕਿਆ ਕਹਿੰਦਾ ਤਾਂ ਕਾਰ ਮੰਗਣ ਚੱਲਦਾ।
ਨਾ ਇਹ ਗੱਲ ਜਰਾ ਹਾਂ
ਹਾਂ
ਅੰਕਲ ਕਹਿੰਦਾ ਤਾਂ ਉੱਥੇ ਉੱਥੇ ਚਲਾਇਆ ਤਾ ਆਪਾਂ ਨੇ ਜਾਂ ਕਾਰ ਵਾਂਗ।
ਹਾਂ
ਅੰਕਲ ਮੈਂ ਤਾਂ ਭਜਾਇਆ ਬਹੁਤ, ਇਹ
ਆਹ ਜਾ ਦੇਖ ਲੈ। ਹਾਂ
ਹਾਂ
ਬਹੁਤ ਭਜਾਇਆ ਮੈਂ ਤਾਂ ਜਾਂ ਜੌਂਡੀਅਰ।
ਗੁੜਕਦਾ ਵੀ ਨਹੀਂ, ਵੇਟ ਬਹੁਤ ਆ ਮੂਰੇ, ਸਾਢੇ ਚਾਰ ਕੁਆਂਟਲ ਵੇਟ ਆ ਬਾਈ ਮੂਰੇ।
ਤੂੰ ਪਰਸ ਨੂੰ ਦੇਖੀ ਵੀਡੀਓ ਪੈਂਦੀ ਉੱਥੇ ਦੀ, ਚੈੱਕ ਕਰਨ ਜਾਣਾ।
ਹਾਂ ਇੱਕ ਝੋਟਾ ਅਸੀਂ ਪਰਸੋਂ ਨੂੰ ਹੋਰ ਚੈੱਕ ਕਰਕੇ ਆਉਣਾ, ਹਲੇ ਦੱਸਣਾ ਨਹੀਂ ਹੈਗਾ, ਉਹ ਗੁਪਤ ਰੱਖਿਆ ਹੋਇਆ ਏ ਤੇ ਨਹੀਂ ਉਹਨੇ।
ਆ ਬਹੁਤ ਗਿਆ ਜੇ ਕਿਤੇ ਨੱਠ ਲਿਆ ਇਕਾਂ ਲੈ ਕੇ, ਜੇ ਤਾਂ ਜੇ ਤਾਂ ਐ ਟੂ ਟੂ ਕਰਨ ਲੱਗਿਆ ਫੇਰ ਤਾਂ ਤੁਹਾਨੂੰ ਆ ਜਾਣਾ,
ਹੁਣ ਇਹ
ਹਾਂ
ਨਹੀਂ ਤਾਂ ਸਰਦਾਰ ਜੀ
ਜੇ ਹੁਣ ਇਹ ਚੌਦਾਂ ਪੰਦਰਾਂ
ਬਾਈ ਜਿਹੜਾ ਤਾਂ ਮੰਨਿਆ ਜਾਂਦਾ ਪੀਟੀਓ ਦਾ ਅਸਲ ਰਾਜਾ ਉਹ ਹੈਗਾ ਜੌਂਡੀਅਰ, ਜਿਹੜਾ ਪੀਟੀਓ ਨੂੰ ਮੇਨ ਮਸ਼ਹੂਰ ਹੈ ਵੀ ਪੀ
ਉਹ ਜੌਂਡੀਅਰ ਹੈ। ਜਿਹੜਾ ਟਰਾਲੀ ਪੱਟਦਾ ਏ ਉਹ ਹੈਗਾ ਹਾਲੈਂਡ, ਉਹ ਵੀ ਟੂ ਵੀਲ ਚ।
ਹਾਲੈਂਡ ਹਾਲਾ ਹੋਲਾ ਨੂੰ।
ਹਾਂ, ਉਹ ਟਰਾਲਾ ਕਿੰਗ ਹੈ।
ਖੜਾ ਹੁੰਦਾ ਹੀ ਆ।
ਅਸੀਂ ਦੇਖਿਆ ਸੀ, ਐਕਸਪੈਰੀਮੈਂਟ ਕਰਿਆ, ਆਪਾਂ ਗਏ ਨੀ ਜਦ।
ਹਾਂ, ਉਹ ਤਾਂ ਦੇਖ
ਹੂੰ ਪਰ ਜਿਹੜਾ ਖੇਤਾਂ 'ਚ ਪੱਟਦਾ ਏ ਉਹ ਹੈਗਾ ਇਹ ਹਾਲੈਂਡ, ਜਿਹੜਾ ਟਰਾਲੀ ਖਿੱਚ ਮੁਕਾਬਲੇ 'ਚ ਉੱਥੇ ਸੋਨਾਲੀਕਾ ਨੰਬਰ ਲੈ ਗਏ।
ਉਹਨੇ ਉਹ ਚੀਜ਼ਾਂ ਦੇਖੋ ਕਰਾ ਹੋ ਜਾਂਦੀਆਂ ਬੜੀਆਂ, ਜਾਣੀ ਆਮ ਜਿਹੜਾ ਹੁਣ ਤਾਂ ਹੈ ਬ੍ਰਾਂਡ ਹਾਲੈਂਡ ਹੈਗਾ, ਹਾਲੈਂਡ ਦਾ ਬ੍ਰਾਂਡ ਬਹੁਤ ਸੋਹਣਾ।
ਹਾਂ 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 ਖੇਤ ਵਾਸਤੇ। ਹਾਂ, ਮਹਿੰਗਾ ਹੀ ਬਹੁਤ ਹੋ ਗਿਆ, ਸਪੈਸ਼ਲ ਐਡੀਸ਼ਨ ਸਾਢੇ ਨੌ ਲੱਖ ਦਾ ਹੋ ਗਿਆ ਛੱਤੀ ਦੀ।
ਜਿਹੜਾ ਉਹ ਇੱਕ ਬਾਈ ਮਾਡਲ ਜੱਗੂ ਨੇ ਵੀਡੀਓ ਪਾਈ ਸੀ ਜਿਹੜੀ, ਅਸੀਂ ਫੋਨ ਕਰਿਆ ਉਹਨੂੰ ਕਦੇ ਉੱਨੀ ਲੱਖ ਦਾ
ਬਾਈ ਜੱਗਾ ਚਲਾ ਰਿਹਾ ਪਹਿਲੇ ਲੋਮਾ ਤੇ ਡੈਮੋ ਤੁਹਾਨੂੰ ਦੱਸਦੇ ਵੀ ਕਿੰਨੇ ਚੱਕਰਾਂ 'ਤੇ ਚੱਲਦਾ, ਕਿੰਨੇ ਤੋੜਦਾ ਏ। ਨਵਾਂ ਹੀ ਹੈ ਬਿਲਕੁਲ ਬਾਈ। ਹੌਲੀ ਹੌਲੀ। ਕਿਹੜਾ ਕਿਹੜਾ
ਦੂਆ ਲੋਹਾ ਦਬਦਾ ਨਹੀਂ ਝੋਟਾ।
ਦੂਆ ਲੋ
ਨੌ ਫੁੱਟਾ Rotaviter ਕਹਿ ਦੇਣਾ ਗੇਰ ਆ, ਬਾਕੀਆਂ ਬਹੁਤ ਆ। ਅਰੇ ਨਵਾਂ ਤਾਂ ਦਬ ਕੇ ਹੋਊਗਾ।
ਕਰ ਜਾ, ਮੈਨੂੰ ਬੈਠਣ ਦੇ, ਦੁਬਾਰਾ ਲਾਉਂਦਾ ਵੀਡੀਓ ਕੱਟ ਕੇ ਇੱਕ ਵਾਰ। ਲਓ ਜੀ ਬਾਈ, ਹੁਣ ਪਹਿਲਾ ਲੋਡ ਆਇਆ ਕਿੰਨੇ ਚੱਕਰਾਂ ਪਰ?
ਦੋ ਹਜ਼ਾਰ।
ਰੇਸ ਕਲੱਚ ਦੱਬ
ਉਹ ਇੱਕੀ ਸੌ ਰੇਸ ਆ ਪੂਰੀ, ਇੱਕੀ ਸੌ ਸੌ ਹੀ ਚੱਕਰ ਤੋੜਦਾ ਨੌ ਫੁੱਟੇ Rotaviter ਨੂੰ।
ਹਾਂ ਚੱਲ ਹੁਣ ਪਹਿਲਾਂ ਲੀਵਰ ਥੋੜਾ ਜਿਹਾ ਚੱਕਿਆ ਵਾ।
ਇਹ ਮਿੱਟੀ ਕੱਟ
ਅੱਛਾ, ਤੇ ਦੂਆ ਗੇਰ ਲਾਈਦਾ ਹੁਣ।
ਦੂਏ ਨੂੰ ਸੌ ਚੱਕ, ਦੋ ਸੌ ਚੱਕਰ ਤੋੜਦਾ।
ਦੂਏ ਨੂੰ ਬਾਈ ਅਠਾਰਾਂ ਸੌ ਆ ਗਿਆ, ਥੋੜਾ ਜਿਹਾ ਲਿਫਟ ਨੂੰ ਇਸ਼ਾਰਾ ਦੇਣਾ ਪੈਂਦਾ ਏ। ਨੌ ਫੁੱਟਾ ਬਾਈ
Rotaviter ਵੀ ਨੌ ਫੁੱਟਾ ਠੀਕ ਆ ਝੋਟਾ ਜੀ, ਜੋ ਪਚਵੰਜਾ ਇੰਚ ਨੂੰ ਨਵਾਂ ਹਾਲੇ ਯਾਰ, ਹਲੇ ਬਾਰਾਂ ਘੰਟੇ ਚੱਲਿਆ, ਉਹ ਪੰਜ ਸੌ ਘੰਟੇ ਚੱਲੇ ਤੇ ਦੇਖੀ ਵਧੂਗਾ।
ਨਵਾਂ ਘੰਟੇ ਵੀ ਫੜਕ ਮਾਰੂਗਾ, ਪੰਜ ਸੌ ਘੰਟਾ ਚੱਲੇ ਦੇ ਬਾਈ।
ਠੀਕ ਆ ਠੀਕ ਯਾਰ, ਬਜਟ ਦਾ
ਉਹਦਾ ਬਾਈ ਡੈਮੋ ਕਰਿਆ, ਚੈੱਕ ਕਰਿਆ ਤਾਂ ਵੀ ਵਧੀਆ ਟਰੈਕਟਰ। ਟਾਇਰ ਵਾਲੇ ਨੂੰ ਪਹਿਲਾਂ ਹੀ ਲਾਏ ਵੇ ਵਧੀਆ ਲੱਗਦੇ ਦੇਖ।
ਹਾਂ ਐਪਲ ਆ ਟੇਪ ਦੀ ਗੱਲ ਬਣਾ।
ਬੰਪਰ ਆ ਟੇਪ ਦੀ ਗੱਲ ਬਣਾਤੀ ਬਾਈ। ਥੋੜਾ ਜਿਹਾ ਬਾਈ ਨਵੇਂ ਕਰਕੇ ਨਾ ਜਲ ਜ਼ਿਆਦਾ ਲਿਫਟ ਛੱਟਦੇ ਆ ਵੀ ਦਬਦਾ ਏ। ਅਮਨੇ ਗਰਾਰੀਆਂ ਦਾ ਵੀ ਫਰਕ ਹੋ ਸਕਦਾ ਏ
ਹਾਂ, ਕਰਾਰੀਆਂ ਦਾ ਵੀ
ਉਹ ਗਰਾਰੀਆਂ ਦਾ ਫਰਕ ਨਹੀਂ, ਨਵਾਂ ਅਜੇ ਯਾਰ ਜਮਾਂ ਹੀ ਬੰਦ ਆ ਹੌਲੀ ਹੌਲੀ।
Rotaviter ਦੀਆਂ। ਹਾਂ ਹਾਂ, ਉਹ ਵੀ ਚੱਕਰ ਹੋ ਸਕਦਾ ਬਾਈ, ਜੇ ਫੁੱਲ ਲਿਫਟ ਛੱਡਦੇ ਨਾ ਥੋੜਾ ਜਿਹਾ ਦਬਦਾ ਏ।
ਸਾਲਾ ਤਿੰਨ ਵੇਗੇ ਸੌ ਦਾ ਬਾਲ ਤਾਂ
ਬੈਕ ਟਾਰਕ ਇੰਨੀ ਆ ਫਿਰ ਬੈਕ
ਹਾਂ,
ਪੰਜ ਮਿੰਟ ਚ।
ਟਾਰਕ ਇੰਨੀ ਜੱਗੇ ਨੇ ਜਿਸ ਬੰਦ ਨਹੀਂ ਹੋਇਆ ਕਹਿੰਦਾ।
ਹਾਂ ਬੰਦ ਨਹੀਂ ਹੁੰਦਾ।
ਬੰਦ ਨਹੀਂ ਹੋਇਆ ਵੀ ਉਹ ਚੀਜ਼ ਦਾ ਵੀ ਫਰਕ ਹੋ ਸਕਦਾ ਬਈ ਗਰਾਰੀਆਂ ਦਾ ਵੀ। ਜੌਂਡੀਅਰ ਮਹਿੰਦਰਾ ਦੇ ਸੇਮ ਕਰੀਆਂ ਪਈਆਂ, ਇਹਦੀਆਂ ਗਰਾਰੀਆਂ ਦਾ ਸਾਨੂੰ ਪਤਾ ਨਹੀਂ ਹੈਗਾ। ਬਾਕੀ ਤੁਸੀਂ ਦੇਖ ਸਕਦੇ ਬਾਈ, ਮਾਰਦਾ ਮਿੱਟੀ ਕੱਢ ਕੱਢ ਸਾਈਡ ਨੂੰ। ਲਓ ਜੀ ਬਾਈ, ਇਹਦਾ ਵੀ ਹੋ ਗਿਆ ਉਦਘਾਟਨ, ਹੋ ਗਿਆ ਰਮਾਮ ਨੇ।
ਹੋ ਗਿਆ ਬਈ, ਹੋ ਗਿਆ।
ਹੁਣ ਉਧਰ ਜੱਗੇ ਨੇ ਪਾਇਆ ਆਪਣੇ ਮਗਰ, ਉਹ ਕੀ ਕਹਿੰਦਾ ਹੈ
ਜੱਗਾ ਕਹਿੰਦਾ ਦਬਦਾ ਨਹੀਂ ਬਾਈ, ਮੋਡੀਫਾਈ ਹੋਇਆ ਵਾ।
ਬਾਈ? ਫਰਕ ਪੈ ਗਿਆ। ਤੇ ਜੌਂਡੀਅਰ ਨੂੰ ਪੀਡੀਓ ਕਿੰਗ ਕਾਹਤੇ ਕਹਿੰਦੇ ਆ?
ਤਾਂ ਹੀ ਕਹਿੰਦੇ ਆ।
ਤੈਨੂੰ ਪਤਾ ਹੀ ਹੈ,
ਕਿੰਨੇ ਐਚਪੀ ਦਾ ਬਣਿਆ ਵਾ ਹੁਣ ਇਹ? ਸੌ ਦਾ ਹੋਊਗਾ, ਨੱਬੇ ਨੱਬੇ ਸੌ।
ਇਹਦਾ ਤਾਂ ਪਤਾ ਨਹੀਂ ਕਿੰਨੇ ਐਚਪੀ ਹੈ। ਪਰ ਇੱਕ ਹੈ, ਸਾਲਿਆਂ ਦੀ ਆਵਾਜ਼ ਨਹੀਂ ਹੈਗੀ, ਜਮੀ ਗੁੰਮ ਹੈ, ਦੇ ਲੈ ਸਾਇਲੈਂਟ ਹੈ ਨਾ, ਤਾਂ ਹੀ ਬਾਈ ਬਾਹਰਲੇ ਲੋਕ ਪਸੰਦ ਕਰਦੇ ਆ।
ਸਾਇਲੈਂਟ ਆ। ਹਾਂ, ਬਾਹਰ ਹੀ ਚੱਲਦੇ ਆ।
ਹੂੰ ਲੈ ਤੁਸੀਂ ਗੁੱਲਾ ਜਿਹਾ ਕਰ ਲਓ ਫਿਰ।
ਹਾਂ, ਕੱਸ ਲਈ ਅਸੀਂ ਬਾਈ ਹੁਣ।
ਮੰਡੀ ਨੂੰ ਪਤਾ ਨਹੀਂ ਲੱਗਦਾ ਟਰੈਕਟਰ ਚੱਲਦਾ।
ਤਾਂ ਹੀ ਤੈਨੂੰ ਕਹਿੰਦਾ ਏ ਇਹਦੇ ਵਿੱਚ ਆ ਲੋਡ ਪਾ ਚਲਾ ਲੈਣਾ, ਪਤਾ ਹੀ ਨੀ ਲੱਗਣਾ ਚੱਲਦੇ ਰਾਤ ਨੂੰ।
ਉਹ ਨਾਲੇ ਆਪਾਂ ਦੇਖਿਆ ਨੀ, ਟਰਾਲਾ ਤਾਂ ਐ ਪੱਟ ਲਿਆਉਂਦਾ ਤਾਂ ਇਹ।
ਹੂੰ, ਗੁੰਮ ਆ ਦੇਖੋ, ਜਮਾਂ ਹੀ ਗੁੰਮ ਬਾਈ। ਸਹੀ ਆ ਉਦਾਂ ਆਪਾਂ ਕਹੀ ਜਾਂਦੇ ਵੀ ਫਲਾਣਾ ਧਮਕਾਣਾ ਵੀ, ਇਹ ਵੀ ਆਪਣੀ ਜਗ੍ਹਾ ਸਹੀ ਆ ਬਾਈ। ਹੁਣ ਪਿੱਛੇ ਅੰਕਲ ਦੇ ਗਾਣੇ ਇੱਕ ਠੇਕਾ ਮਾਰ ਕੇ ਆਏ ਆ, ਆਪਣਾ ਪੈਸੇ ਕਲੀਅਰ ਕਰੀ ਜਾਂਦਾ ਇਹ। ਜਿੰਨੇ ਦਾ ਟਰੈਕਟਰ ਲਿਆ ਗਿਆ ਵੀ ਉਨੇ ਦੇ ਪੈਸੇ ਕਮਾ ਗਿਆ ਬਾਈ ਇਹ। ਲੋ ਜੀ ਬਾਈ, ਜੱਗਾ ਕਹਿੰਦਾ ਤਾਂ ਦੂਆ ਸਾਹ ਨਾ ਸਿੰਘ ਵਾਲਾ।
ਓਏ ਦਾ ਦੂਆ ਸਾਹ ਨਾ ਕਿਹੜਾ ਆ ਗਿਆ।
ਉਹ ਕਿਹੜਾ ਥਾਣ ਹੈ?
ਇਹ ਉਹਨੇ ਆਇਆ ਕਰਨਾ ਸਿੰਘ ਵਾਲਾ ਸਾਹ ਦੱਸਦਾ ਇਹ।
ਬਾਰਾਂ ਸਿੰਘਾ ਕਹਿੰਦਾ ਇਹ।
ਬਾਰਾਂ ਸਿੰਘਾ ਉਹ ਹੀਰਨ ਆ ਹੀਰਨ।
ਉਹ ਬਾਰਾਂ ਸਿੰਘ ਆਏ।
ਹੂੰ, ਆਉਂਗਾ ਦੇਖ ਲੈਂਦੇ।
ਗੇਟ ਲਾ ਕੇ ਆਏ ਆ।
ਹੂੰ, ਪਤਾ ਲੱਗਣ ਦੇ ਹੈ।
ਉਹ ਨਹੀਂ
ਨਾ ਨਾ ਮਾਰਦੇ ਮਾਰਦੇ ਕੱਪੜਾ ਮੜਾ ਜਿਹਾ। ਬਣ ਗਿਆ ਬਾਈ ਐਨ ਖੇਤ। ਚਾਹੀਦਾ ਬੜਾ ਹੀ ਆ ਬਾਈ Rotaviter, ਫੇਰ ਗੇੜੇ ਵੀ ਘੱਟ ਆਉਂਦੇ, ਉਦਾਂ ਵੀ ਵਧੀਆ ਖੇਤ ਵਾਹ ਹੁੰਦਾ ਏ। ਪੀਟੀਓ ਪਾਵਰ ਬਹੁਤ ਹੈ ਇਹਦੀ।
ਕਹਿੰਦਾ ਦੂਆ ਸਾਹ ਨਾ ਕਿਹੜਾ ਆਇਆ ਆ।
ਆਹ ਦੇਖੋ ਦੇਖੋ ਬਾਈ, ਮੁੰਡਾ ਦੇਖਣ ਗਿਆ, ਉਹ ਦੇਖ ਇਹ ਨਹੀਂ ਦੱਸਦਾ ਕਿਹਦਾ। ਉਹ ਕਿੰਨੇ ਚੱਕਰਾਂ ਵਿੱਚ ਚੱਲਦਾ?
ਟੱਕਰ ਹੀ ਤੋੜਦਾ।
ਕਿੰਨੇ ਆ ਪਰ?
ਇਹ ਪੰਦਰਾਂ ਸੌ ਭਰ ਹੈ।
ਪੰਦਰਾਂ ਸੌ ਬਸ ਸੂਈ ਰੱਖ ਕੇ ਬਾਈ, ਪੰਦਰਾਂ ਪੰਦਰਾਂ ਸੌ ਰਹਿੰਦੀ ਬੜੀ ਹੱਦ, ਪੰਜਾਹ ਤੋੜ ਦੂਗਾ। ਇਹਦੇ ਵਾਸਤੇ ਘੱਟੋ ਘੱਟ ਬਾਈ ਬਾਰਾਂ ਫੁੱਟਾ ਚਾਹੀਦਾ ਹੁਣ, ਜਿੱਕਣਾ ਇਹ ਮੋਡੀਫਾਈ ਹੋਇਆ ਪਿਆ ਹੁਣ ਇਹ। ਪਰ ਬਾਰਾਂ ਫੁੱਟਾ ਸਾਡੇ ਬੂਟਿਆਂ ਕਰਕੇ ਨਹੀਂ ਚੱਲਦਾ ਹੈਗਾ, ਬੂਟੇ ਲੱਗੇ ਹੁੰਦੇ ਫਿਰ ਬਾਹਰ ਨਹੀਂ ਹੁੰਦਾ ਹੈਗਾ ਬਾਈ।